ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਅੱਜ ਤੁਹਾਡੇ ਲਈ ਬਹੁਤ ਪਿਆਰੇ ਆਪਾਂ ਮੈਚਿੰਗ ਸੂਟ ਲੈ ਕੇ ਆਏ ਆ। Reeva ਬ੍ਰਾਂਡ ਦੇ ਸੂਟ ਹੋਣਗੇ ਤੇ Tista Brand ਦੇ ਸੂਟ ਹੋਣਗੇ। ਬਹੁਤ ਪਿਆਰੀ ਕਲੈਕਸ਼ਨ ਹੈ ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ ਨੌ ਸਵਾ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਤਾਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਇਹੀ ਨੰਬਰ ਮੈਂਸ਼ਨ ਹੈ। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਤੁਸੀਂ ਮੈਨੂੰ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਿਕ ਕਰਨਾ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਸੂਟ ਲੈ ਸਕਦੇ ਹੋ। ਤੇ ਬਾਕੀ ਵਿਦਆਊਟ ਦੁਪੱਟਾ ਸੂਟ ਹੈ ਜੀ ਅੱਜ ਦੇ। ਜਿਨ੍ਹਾਂ ਨੇ ਦੁਪੱਟੇ ਵੀ ਨਾਲ ਡਾਈ ਕਰਾ ਕੇ ਮੰਗਾਉਣੇ ਆ ਤਾਂ ਵੀ ਮੰਗਾ ਸਕਦੇ ਹੋ ਤੁਸੀਂ। ਸੂਟ ਐਜ਼ it is ਲੈਣਾ ਤਾਂ ਵੀ ਤੁਸੀਂ ਲੈ ਸਕਦੇ ਹੋ ਜੀ ਸੂਟ। ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, Reeva ਬ੍ਰਾਂਡ ਦਾ ਸੂਟ ਹੈ ਜੀ ਪਹਿਲਾ ਆਪਣਾ। ਜ਼ਿਆਦਾਤਰ ਆਪਾਂ ਬ੍ਰਾਂਡਡ ਸੂਟ ਹੀ ਲੈ ਕੇ ਆਉਂਦੇ ਆ। ਇਹ ਗ੍ਰੇ ਬੇਸ ਹੈ ਸੂਟ ਦਾ, ਗ੍ਰੇ ਕਲਰ, ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ। ਇਹ ਪਿਓਰ ਲੀਲਨ ਦੇ ਵਿੱਚ ਸ਼ਰਟ ਹੈ, ਇੰਨੀ ਪਿਆਰੀ ਲੀਲਨ ਹੈ ਨਾ। ਇਹ ਲੀਲਨ ਨੂੰ ਦੇ ਮੈਂ ਤੁਹਾਨੂੰ ਹੱਥ ਨਾਲ ਦਿਖਾਨੀ ਆ। ਇਹ ਵਾਲੇ ਵਿਦਆਊਟ ਲਾਈਨਿੰਗ ਸੂਟ ਬਣ ਜਾਣਾ ਤੁਹਾਡਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਾਕੀ ਕਈ ਕਸਟਮਰ ਹੈਗੇ ਆ, ਉਹ ਆਪਣੀ ਵੈਸੇ ਉਹਨਾਂ ਨੂੰ ਵਧੀਆ ਲੱਗਦਾ ਵੀ ਲਾਈਨਿੰਗ ਨਾਲ ਥੋੜੀ ਸੂਟ ਦੀ ਗ੍ਰੇਸ ਬਣ ਜਾਂਦੀ ਹੈ ਜਾਂ ਥੋੜੀ ਲਾਈਫ ਬਣ ਜਾਂਦੀ ਹੈ, ਤਾਂ ਤੁਹਾਡੀ ਆਪਣੀ ਚੁਆਇਸ ਹੈ। ਵੈਸੇ ਇਹ ਬਿਲਕੁਲ ਵੀ ਸਾਡੇ ਅਕੋਰਡਿੰਗ ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਪਿਆਰਾ ਪ੍ਰਿੰਟ ਪਿਓਰ ਲੀਲਨ ਕਾਟਨ ਦੇ ਵਿੱਚ Reeva ਬ੍ਰਾਂਡ ਦਾ ਸੂਟ ਹੈ ਇਹ। ਇਸ ਦੇ ਨਾਲ ਕਾਟਨ ਦੇ ਵਿੱਚ ਹੀ ਮੈਚਿੰਗ ਸੈਲਫ ਦੇ ਵਿੱਚ ਬਾਟਮ ਹੈ ਜੀ। ਇਹ ਦੇਖੋ ਕਿੰਨਾ ਪਿਆਰਾ ਸੈਲਫ ਦੇ ਵਿੱਚ ਪ੍ਰਿੰਟ ਹੈ ਇਹਦਾ, ਗ੍ਰੇ ਕਲਰ ਦੇ ਵਿੱਚ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦਾ ਦੁਪੱਟਾ ਕਰਾਉਂਗੇ ਜਾਂ ਬਾਟਮ ਤੇ ਹਲਕਾ ਫੁਲਕਾ ਕੋਈ ਵਰਕ ਕਰਾ ਸਕਦੇ ਆ ਜੀ। ਬਹੁਤ ਪਿਆਰਾ ਸੂਟ ਬਣਨਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਤੇਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਤੇਰਾਂ ਸੌ ਪ੍ਰਾਈਸ ਹੈ। ਤੇਰਾਂ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਪ੍ਰਿੰਟ ਇੰਨੇ ਸੋਹਣੇ ਅੱਜ ਦੇ, ਇੰਨਾ ਮਨ ਖੁਸ਼ ਹੋਣਾ ਤੁਹਾਡਾ। ਇਹ ਤੁਸੀਂ ਜ਼ਰੂਰ ਕਨਫਿਊਜ਼ ਹੋਵੋਗੇ ਵੀ ਕਿਹੜਾ ਸੂਟ ਲਈਏ ਵੀ ਕਿਹੜਾ ਛੱਡੀਏ ਅਸੀਂ, ਇੰਨੇ ਜ਼ਿਆਦਾ ਸੋਹਣੇ ਪ੍ਰਿੰਟ ਹੈ। ਤੇ ਇਹ ਹੈਗਾ ਪਹਿਲਾ ਸੂਟ ਤੇਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਹੈ। ਇਹ ਗ੍ਰੇ ਕਲਰ ਸੀਗਾ, ਇਹਦੇ ਵਿੱਚ ਹੈਗਾ ਗਾਜਰੀ ਕਲਰ, ਸੇਮ ਦੇ ਵਿੱਚ ਹੀ ਗਾਜਰੀ ਕਲਰ ਹੈ। ਬੜਾ ਸੋਹਣਾ ਪਿੰਕ ਗਾਜਰੀ ਕਲਰ ਹੈ। ਪ੍ਰਿੰਟ ਬਹੁਤ ਪਿਆਰਾ ਪ੍ਰਿੰਟ ਹੈ। ਵਿਦਆਊਟ ਲਾਈਨਿੰਗ ਸੂਟ ਬਣਨੇ ਆ ਇਹ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ ਇਹਨਾਂ ਨੂੰ। ਪ੍ਰਿੰਟ ਹੀ ਬਹੁਤ ਪਿਆਰਾ ਇਹਨਾਂ ਦਾ।
ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ। ਚਾਹੇ ਤੁਸੀਂ ਐਜ਼ it is ਕੁਝ ਲਵਾਓ ਵੀ ਨਾ, ਹਲਕੀ ਫੁਲਕੀ ਕੋਈ ਲੇਸਿਸ ਦੀ ਅੱਜ ਕੱਲ੍ਹ ਡਿਜ਼ਾਈਨਿੰਗ ਬਹੁਤ ਪਿਆਰੀ ਚੱਲ ਰਹੀ ਹੈ, ਉਵੇਂ ਕਰਵਾ ਲਓਗੇ ਤਾਂ ਵੀ ਬਹੁਤ ਗ੍ਰੇਸਫੁਲ ਸੂਟ ਬਣਨਾ। ਨਾਲ ਸੈਲਫ ਦੇ ਵਿੱਚ ਮੈਚਿੰਗ ਬਾਟਮ ਹੈ, ਸੇਮ ਬ੍ਰਾਂਡ ਦੀ ਉਹ ਬਾਟਮ ਹੈ ਜੀ, ਕਿਤੇ ਇਹ ਨਾ ਸੋਚਿਓ ਵੀ ਵੈਸੇ ਮੈਚ ਕੀਤੀਆਂ ਹੋਈਆਂ। ਸੇਮ Reeva ਬ੍ਰਾਂਡ ਦੀ ਉਹ ਬਾਟਮ ਹੈ ਤੇ ਕੰਨੀ ਤੇ ਵੀ ਸਟੈਂਪ ਲੱਗੀ ਹੋਈ ਹੈ, ਬਾਟਮ ਦੇ ਵੀ Reeva ਬ੍ਰਾਂਡ ਦੀ ਉਹ ਬਾਟਮ ਹੈ ਜੀ, ਨਾਲ ਸੈਲਫ ਦੇ ਵਿੱਚ। ਬੜਾ ਪਿਆਰਾ ਦੇਖੋ ਇਹ ਵੀ ਸੂਟ ਆਪਣਾ, ਤੇਰਾਂ ਸੌ ਪ੍ਰਾਈਸ ਹੈ ਜੀ, ਤੇਰਾਂ ਸੌ ਪ੍ਰਾਈਸ ਹੈ, ਵਿਦਆਊਟ ਦੁਪੱਟਾ ਸੂਟ ਹੈ ਇਹ Reeva ਬ੍ਰਾਂਡ ਦੇ। ਨੈਕਸਟ ਹੈਗਾ ਬੜਾ ਪਿਆਰਾ ਮਸਟਰਡ ਕਲਰ ਦੇ ਵਿੱਚ, ਪ੍ਰਿੰਟ ਸੇਮ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਸੇਮ ਪ੍ਰਿੰਟ ਦੇ ਵਿੱਚ। ਪ੍ਰਿੰਟ ਕਿੰਨਾ ਪਿਆਰਾ ਮਸਟਰਡ ਕਲਰ ਦੇ ਵਿੱਚ, ਬਹੁਤ ਪਿਆਰਾ ਪ੍ਰਿੰਟ। ਤੇ ਮੇਨ ਗੱਲ ਹੈ, ਕਲਰ ਬਹੁਤ ਜ਼ਿਆਦਾ ਸੋਹਣੇ ਆ, ਅਟਰੈਕਟਿਵ ਜੇ ਪ੍ਰਿੰਟ ਹੈ, ਸਭ ਤੋਂ ਲੇਟੈਸਟ ਪ੍ਰਿੰਟ ਆਪਣੇ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਿਲਕੁਲ ਲਾਈਨਿੰਗ ਦੀ ਲੋੜ ਨਹੀਂ ਹੈਗੀ। ਸੈਲਫ ਦੇ ਵਿੱਚ ਬਾਟਮ ਨਾਲ, ਬਹੁਤ ਪਿਆਰੀ ਸੈਲਫ ਦੇ ਵਿੱਚ ਬਾਟਮ ਹੈ, ਤੇਰਾਂ ਸੌ ਪ੍ਰਾਈਸ ਦੇ ਨਾਲ, ਤੇਰਾਂ ਸੌ ਪ੍ਰਾਈਸ ਹੈ। ਕਈ ਵਾਰ ਆਪਣੇ ਕੋਲ ਦੁਪੱਟੇ ਘਰੇ ਹੁੰਦੇ ਵੀ ਆ, ਤਾਂ ਵੀ ਆਪਾਂ ਰੀ ਡਾਈ ਕਰਾ ਕੇ ਉਹਨਾਂ ਨੂੰ ਯੂਜ਼ ਕਰ ਸਕਦੇ ਹਾਂ। ਤੇਰਾਂ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਹੈਗਾ ਬੜਾ ਸੋਹਣਾ ਪੀਚ ਟੋਨ ਦੇ ਵਿੱਚ, ਡਾਰਕ ਪੀਚ ਹੁੰਦਾ ਜਿਹੜਾ, ਡਾਰਕ ਪੀਚ ਟੋਨ ਹੈ। ਕਲਰ ਬਹੁਤ ਜ਼ਿਆਦਾ ਸੋਹਣੇ ਆ, ਪ੍ਰਿੰਟਿੰਗ ਇੰਨੀ ਪਿਆਰੀ ਹੈ ਸੂਟਾਂ ਦੀ, ਪਿਆਰਾ ਪ੍ਰਿੰਟ ਨਾਲ ਸੈਲਫ ਦੇ ਵਿੱਚ ਬਾਟਮ। Reeva ਬ੍ਰਾਂਡ ਦੀ ਉਹ ਸ਼ਰਟ ਹੈ ਜੀ, Reeva ਬ੍ਰਾਂਡ ਦੀ ਉਹ ਬਾਟਮ ਹੈ। ਤੇਰਾਂ ਸੌ ਪ੍ਰਾਈਸ ਹੈ, ਤੇਰਾਂ ਸੌ ਪ੍ਰਾਈਸ ਹੈ ਨਾ ਸੂਟਾਂ ਦਾ। ਬਹੁਤ ਪਿਆਰੇ ਕਲਰ। ਨੈਕਸਟ ਹੈਗਾ blue colour, royal blue colour ਹੈ ਜੀ, ਬਹੁਤ ਘੱਟ ਆਉਂਦਾ ਇਹ ਵਾਲਾ ਕਲਰ, ਰਾਇਲ ਬਲੂ ਕਲਰ ਹੈ। ਪਰ ਇੱਕ ਰਿਕੁਐਸਟ ਹੈ ਮੇਰੀ, ਇਹ ਵਾਲੇ ਸੂਟ ਜਿਹੜੇ ਐਵੇਂ ਦੇ ਮੈਂ ਆਪ ਮੈਚ ਕਰ ਕਰਕੇ ਲੈ ਕੇ ਆਉਂਦੀ ਹਾਂ ਸੂਟ, ਇਹ ਥੋੜਾ ਟਾਈਮ ਹੀ ਰਹਿੰਦੇ ਆ। ਕਈ ਕਸਟਮਰ ਹੁੰਦੇ ਬਸ ਇਨਕੁਆਇਰੀ ਕਰਦੇ ਰਹਿ ਜਾਂਦੇ, ਇੰਨੇ ਨੂੰ ਸੂਟ ਸੇਲ ਹੋ ਜਾਂਦਾ। ਬਾਕੀ ਸਾਰਾ ਵੀਡੀਓ 'ਚ ਵਿੱਚ ਦੱਸੀਦਾ। ਪਲੀਜ਼ ਜੇ ਤੁਹਾਨੂੰ ਸੂਟ ਚਾਹੀਦਾ ਤਾਂ ਤੁਸੀਂ ਜਲਦੀ ਬੁਕਿੰਗ ਕਰਵਾਇਓ ਆਪਣੀ ਤੇ ਜਲਦੀ ਪੇਮੈਂਟ ਨਾਲ ਦੀ ਨਾਲ ਕਰ ਦਿਓ, ਕਿਉਂਕਿ ਕੱਲ ਇਹਨਾਂ ਦੀ ਮੈਂ ਵੇਟ ਨਹੀਂ ਕਰਨੀ ਸੂਟਾਂ ਦੀ, ਕਿਉਂਕਿ ਮੇਰੀ ਕਾਫੀ ਜ਼ਿਆਦਾ ਬੁਕਿੰਗ ਹੁੰਦੀ ਹੈ ਜੀ ਇਹਨਾਂ ਸੂਟਾਂ ਦੀ। ਦੇਖੋ ਕਿੰਨਾ ਪਿਆਰਾ ਪ੍ਰਿੰਟ ਸੇਮ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਲੂ ਕਲਰ ਦੇ ਵਿੱਚ, ਰਾਇਲ ਬਲੂ ਕਲਰ ਹੈ ਇਹ ਪ੍ਰੋਪਰ ਜਿਹੜਾ ਬ੍ਰਾਈਟ, ਸੈਲਫ ਦੇ ਵਿੱਚ ਬਾਟਮ ਇਹਦੇ ਨਾਲ। ਇਹ ਦੇਖੋ Reeva ਬ੍ਰਾਂਡ ਦੀ ਸ਼ਰਟ, Reeva ਬ੍ਰਾਂਡ ਦੀ ਉਹ ਬਾਟਮ ਹੈ। ਬਹੁਤ ਪਿਆਰੇ ਪਿਓਰ ਲਿਨਨ ਕਾਟਨ ਦੇ ਵਿੱਚ, ਬਹੁਤ ਸੋਹਣੇ ਤੇ ਮੈਚਿੰਗ ਬਾਟਮ ਦੇ ਨਾਲ। ਇਹਨਾਂ ਦਾ ਹੈਗਾ ਤੇਰਾਂ ਸੌ ਪ੍ਰਾਈਸ, ਜਿਹੜੇ ਇਹ ਵਾਲੇ ਸੂਟ ਦਿਖਾਏ ਆ ਲਿਨਨ ਕਾਟਨ ਸ਼ਰਟ ਦੇ ਨਾਲ, ਇਹ ਤੇਰਾਂ ਸੌ ਪ੍ਰਾਈਸ ਹੈ ਜੀ। ਨੈਕਸਟ ਹੁਣ ਸ਼ੁਰੂ ਕਰਦੇ ਹਾਂ, ਇੱਕ ਰੇਂਜ ਦੇ ਵਿੱਚ ਸੀਗੇ, ਇੱਕ ਫੈਬਰਿਕ ਦੇ ਵਿੱਚ ਹੈ ਨਾ। ਨੈਕਸਟ ਸੂਟ ਹੈਗਾ ਬੜਾ ਸੋਹਣਾ ਬਟਰ ਕਾਟਨ ਦੇ ਵਿੱਚ ਸੂਟ ਹੈ ਇਹ Reeva ਬ੍ਰਾਂਡ ਦਾ।
ਫਰੋਜ਼ੀ ਕਲਰ ਦੇ ਵਿੱਚ, ਇਹ ਫਰੋਜ਼ੀ ਕਲਰ ਦੇ ਵਿੱਚ ਹੈ। ਇੱਕ ਤੇ ਇਹ ਬਹੁਤ ਪਿਆਰਾ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਇਹਦਾ। ਬਹੁਤ ਸੋਹਣਾ ਸੂਟ ਹੈ, ਫਰੋਜ਼ੀ ਕਲਰ ਦੇ ਵਿੱਚ ਹੈ। ਬਿਲਕੁਲ ਜਿਹੜਾ ਕੱਚਾ ਜਿਹਾ ਫਰੋਜ਼ੀ ਹੁੰਦਾ, ਉਹ ਵਾਲਾ ਕਲਰ ਹੈ ਗਰਮੀਆਂ ਦਾ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਹੁਤ ਸੌਫਟ ਫੈਬਰਿਕ ਦੇ ਵਿੱਚ ਤੇ ਸੇਮ ਸੈਲਫ ਦੇ ਵਿੱਚ ਇਸ ਦੀ ਬਾਟਮ ਫਰੋਜ਼ੀ ਕਲਰ ਦੇ ਵਿੱਚ। ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ ਫਰੋਜ਼ੀ ਬਾਟਮ ਦੇ ਨਾਲ। ਪੰਦਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੰਦਰਾਂ ਸੌ ਪ੍ਰਾਈਸ ਹੈ। ਬਾਕੀ ਕੋਰੀਅਰ ਚਾਰਜੇਸ ਪਲੀਜ਼ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਇਹ ਫਰੋਜ਼ੀ ਕਲਰ ਦੇ ਵਿੱਚ ਹੈ। ਇਹ ਸੇਮ ਦੇ ਵਿੱਚ, ਸੇਮ ਫੈਬਰਿਕ ਦੇ ਵਿੱਚ ਹੀ ਹੈਗਾ ਪਰਪਲ ਕਲਰ। ਪਰਪਲ ਵੀ ਬਹੁਤ ਸੋਹਣਾ, ਲਵੈਂਡਰ ਜਿਵੇਂ ਪਰਪਲ ਹੁੰਦਾ, ਉਹ ਵਾਲਾ ਕਲਰ ਹੈ। ਇਹ ਦੇਖੋ, ਬਹੁਤ ਸੋਹਣਾ ਕਲਰ ਹੈ ਵੀ, ਬਹੁਤ ਅਲੱਗ ਜਿਹਾ। ਇਹ ਬਹੁਤ ਪਿਆਰਾ ਪ੍ਰਿੰਟ ਤੇ ਨਾਲ ਸੈਲਫ ਦੇ ਵਿੱਚ ਹੀ ਬਹੁਤ ਪਿਆਰੀ ਬਾਟਮ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਤੁਸੀਂ ਅੱਖਾਂ ਬੰਦ ਕਰਕੇ ਇਹ ਵਾਲੇ ਸੂਟ ਪਰਚੇਜ਼ ਕਰ ਸਕਦੇ ਹੋ, ਕਿਉਂਕਿ ਕੋਈ ਕੰਪਲੇਂਟ ਨਹੀਂ ਫੈਬਰਿਕ ਦੀ, ਬਿਲਕੁਲ ਵੀ ਕੋਈ ਸ਼ਰਿੰਕੇਜ ਨਹੀਂ, ਕੁਝ ਵੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਇਹ Reeva ਬ੍ਰਾਂਡ ਦਾ ਹੈ ਜੀ ਸੂਟ, ਬਟਰ ਕਾਟਨ ਦੇ ਵਿੱਚ। ਪੰਦਰਾਂ ਸੌ ਪ੍ਰਾਈਸ ਹੈ, ਪੰਦਰਾਂ ਸੌ ਪ੍ਰਾਈਸ ਹੈ। ਦੋ ਸੂਟ ਮੈਂ ਤੁਹਾਨੂੰ ਦਿਖਾਏ ਪੰਦਰਾਂ ਸੌ ਪ੍ਰਾਈਸ ਦੇ ਨਾਲ, ਇੱਕ ਫਰੋਜ਼ੀ, ਇੱਕ ਪਰਪਲ। ਇਹ Reeva ਬ੍ਰਾਂਡ ਦੇ ਸੀਗੇ। ਨੈਕਸਟ ਹੈਗਾ S K brand ਦਾ ਸੂਟ, ਬਹੁਤ ਪਿਆਰਾ ਬਲੈਕ ਕਲਰ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ। ਦੇਖੋ ਇਹਦਾ ਸੂਟ ਦਾ ਕਿੰਨਾ ਪਿਆਰਾ, ਬਹੁਤ ਪਿਆਰੀ ਜਾਨ ਪਾਈ ਪਈ ਹੈ ਇਹਨੇ ਸੂਟ ਨੇ। ਬਹੁਤ ਪਿਆਰਾ ਪ੍ਰਿੰਟ ਹੈ, ਦੇਖੋ ਬਲੈਕ ਦੇ ਵਿੱਚ ਬਹੁਤ ਸੋਹਣੀ ਪ੍ਰਿੰਟਿੰਗ, ਬਹੁਤ ਪਿਆਰਾ, ਬਹੁਤ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ। ਇਸ ਦੇ ਨਾਲ ਆਪਾਂ ਬਟਰ ਕਾਟਨ ਦੇ ਵਿੱਚ ਲਾਈਏ ਲਾਈਟ ਪੀਚ, ਜਿਹੜੀ ਬੇਬੀ ਪੀਚ ਕਲਰ ਦੀ ਬਾਟਮ। ਇਹ ਦੇਖੋ ਕਿੰਨੀ ਪਿਆਰੀ। ਇਹਦੇ ਨਾਲ ਜਦੋਂ ਤੁਸੀਂ ਪੀਚ ਕਲਰ ਦਾ ਦੁਪੱਟਾ ਜਾਂ ਫਿਰ ਟਾਈ ਐਂਡ ਡਾਈ ਦਾ ਦੁਪੱਟਾ ਲਾਵਾਂਗੇ, ਬਹੁਤ ਪਿਆਰਾ ਸੂਟ ਬਣਨਾ ਹੈ, ਜਾਂ ਬਾਟਮ ਤੇ ਹਲਕਾ ਫੁਲਕਾ ਆਪਾਂ ਕੋਈ ਵਰਕ ਕਰਾ ਸਕਦੇ ਹਾਂ। ਬਹੁਤ ਪਿਆਰਾ ਸੂਟ ਇਹ S K brand ਦਾ। ਦੋ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਹਜ਼ਾਰ ਪ੍ਰਾਈਸ ਹੈ। ਨੈਕਸਟ ਸੂਟ ਦਿਖਾਉਂਦੇ ਆ। ਇਹ ਜਿਵੇਂ ਬਲੈਕ ਸੀਗਾ, ਇਹ ਸੇਮ ਪ੍ਰਿੰਟ ਦੇ ਵਿੱਚ ਹੀ ਕਰੀਮ ਹੈ। ਇਹ ਬਲੈਕ ਦੇ ਨਾਲ ਆਪਾਂ ਪੀਚ ਲਗਾਈਏ, ਇਹ ਸੇਮ ਪ੍ਰਿੰਟ ਦੇ ਵਿੱਚ ਹੀ ਹੈਗਾ ਕਰੀਮ। ਇੰਨੇ ਸੋਹਣੇ ਪ੍ਰਿੰਟ ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੇ ਹੋਰ ਮਿਲਣਗੇ। ਇਹ ਦੇਖੋ, ਕਰੀਮ ਦੇ ਵਿੱਚ ਬਹੁਤ ਪਿਆਰਾ ਮਲਟੀ ਪ੍ਰਿੰਟ। ਇਸ ਦੇ ਨਾਲ ਆਪਾਂ ਬਟਰ ਕਾਟਨ ਦੀ ਲਾਈ ਹੈ ਮੈਰੂਨ ਕਲਰ ਦੀ ਬਾਟਮ।
ਇਹ ਦੇਖੋ, ਜ਼ਿਆਦਾਤਰ ਮੈਰੂਨ ਦੁਪੱਟੇ ਤਾਂ ਸਭ ਕੋਲ ਹੋਣਗੇ ਜਾਂ ਫਿਰ ਤੁਸੀਂ ਟਾਈ ਐਂਡ ਡਾਈ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਹੈ ਜੀ। ਇਹ SK ਬ੍ਰਾਂਡ ਦੇ ਦਿਖਾਏ ਆ ਦੋ ਸੂਟ, ਇੱਕ ਬਲੈਕ ਸੇਮ ਪ੍ਰਿੰਟ ਦੇ ਵਿੱਚ ਹੀ ਕਰੀਮ। ਦੋ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਦੋ ਹਜ਼ਾਰ ਪ੍ਰਾਈਸ ਹੈ। ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਦੋ ਸੂਟ। ਤੇ ਨੈਕਸਟ ਸੂਟ ਸ਼ੁਰੂ ਕਰਦੇ ਹਾਂ ਆਪਾਂ Tista Brand ਦੇ। Tista Brand ਦੇ ਸਭ ਤੋਂ ਉੱਚਾ ਬ੍ਰਾਂਡ ਹੈ ਜੀ। ਇਸ ਟਾਈਮ ਸਾਰੇ ਬ੍ਰਾਂਡ ਫੇਲ ਕੀਤੇ ਹੋਏ ਆ Tista Brand ਨੇ। ਅੱਖਾਂ ਬੰਦ ਕਰਕੇ ਤੁਸੀਂ ਇਹਦਾ ਸੂਟ ਲੈ ਸਕਦੇ ਹੋ, ਬਟਰ ਕਾਟਨ Tista Brand ਦੀ। ਪਿਛਲੇ ਸਾਲ ਮੈਂ ਬਹੁਤ ਜ਼ਿਆਦਾ ਸੂਟ ਸੇਲ ਕਰੇ ਆ ਬਟਰ ਕਾਟਨ ਦੇ। ਬਹੁਤ ਪਿਆਰਾ ਸੂਟ, ਇਹ Tista Brand ਦਾ ਜੀ ਸੂਟ। ਬਹੁਤ ਸੋਹਣਾ ਸਕਾਈ ਬਲੂ ਕਲਰ, ਬੜਾ ਪਿਆਰਾ ਬੱਦਲੀ ਜਿਹਾ ਕਲਰ ਹੈ, ਵਿੱਚ ਲਾਈਟ ਗ੍ਰੀਨ, ਪਿਸਤਾ ਗ੍ਰੀਨ ਕਲਰ ਦਾ ਪ੍ਰਿੰਟ ਹੈ। ਬਹੁਤ ਸੋਹਣਾ ਇਹ Tista Brand ਦਾ ਸੂਟ ਹੈ। ਹਮੇਸ਼ਾ ਕੰਨੀ ਤੇ ਹਰੇਕ ਬ੍ਰਾਂਡ ਮੈਂਸ਼ਨ ਹੁੰਦਾ, ਇਸ ਤੇ ਵੀ ਕੰਨੀ ਤੇ ਹੈਗਾ। Tista Brand ਦਾ ਸੂਟ ਹੈ, ਬਹੁਤ ਪਿਆਰਾ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ। ਬਿਲਕੁਲ ਜਿੰਨਾ ਮਰਜ਼ੀ ਇਹਨਾਂ ਨੂੰ ਧੋ ਲਓ, ਨਾ ਕੋਈ ਸ਼ਰਿੰਕ ਹੋਣਾ, ਨਾ ਕੋਈ ਕਲਰ ਫੇਡ ਹੋਣਾ। ਤੇ ਨਾਲ ਹੈਗੀ ਹੈ ਬਟਰ ਕਾਟਨ ਦੀ ਬਾਟਮ, ਬਟਰ ਕਾਟਨ ਦੀ ਬਾਟਮ ਹੈ। ਬਹੁਤ ਸੋਹਣਾ ਸੂਟ ਹੈ। ਇਸ ਦੇ ਨਾਲ ਜਿਹੜੀ ਇਹ ਸ਼ਰਟ ਹੈ, ਇਹ Tista Brand ਦੀ ਹੈ ਤੇ ਜਿਹੜੀ ਬਾਟਮ ਹੈ, ਇਹ ਬਟਰ ਕਾਟਨ ਦੀ ਆਪਾਂ ਰੂਬੀ ਦੀ ਲਾਈ ਹੋਈ ਹੈ ਜੀ ਇਹ ਵਾਲੀ। ਇਸ ਕਰਕੇ ਇਹਦਾ ਪ੍ਰਾਈਸ ਬਾਈ ਸੌ ਹੈ ਜੀ, ਬਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਬਾਕੀ ਜਿਹੜੇ ਮੈਂ ਹੁਣ Tista Brand ਦੇ ਹੋਰ ਸੂਟ ਤੁਹਾਨੂੰ ਦਿਖਾਉਣੇ ਆ, ਉਹਨਾਂ ਦੀ ਸ਼ਰਟ ਵੀ Tista Brand ਦੀ ਹੈ ਤੇ ਜਿਹੜੀ ਬਾਟਮ ਹੈ ਉਹ ਵੀ Tista Brand ਦੀ ਹੈ, ਉਹਨਾਂ ਦਾ ਪ੍ਰਾਈਸ ਅਲੱਗ ਹੋਊਗਾ। ਇਹ ਇਕੱਲੇ ਸੂਟ ਦਾ ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਹੈ। ਨੈਕਸਟ ਸੂਟ ਸ਼ੁਰੂ ਕਰਦੇ ਹਾਂ। ਇਹ ਵਾਲੇ ਸੂਟ ਦੀ ਗੱਲ ਕਰ ਰਹੀ ਹਾਂ ਮੈਂ ਤੁਹਾਨੂੰ। ਹੁਣ ਜਿਹੜੇ ਸਾਰੇ ਸੂਟ ਦਿਖਾਉਣੇ ਆ, ਇਹਨਾਂ ਦੀਆਂ ਸਾਰਿਆਂ ਦੀਆਂ ਬਾਟਮਸ ਹੈਗੀਆਂ ਜਿਹੜੀਆਂ ਬਟਰ ਕਾਟਨ ਦੇ ਵਿੱਚ ਸੂਟ ਹੈ। ਸ਼ਰਟ ਵੀ Tista Brand ਦੀ ਹੈ ਤੇ ਬਾਟਮ ਵੀ Tista Brand ਦੀ ਹੈ ਜੀ ਇਹਨਾਂ ਦੀ। ਬਹੁਤ ਪਿਆਰਾ, ਇਹ ਦੇਖੋ, ਬਹੁਤ ਸੋਹਣਾ। ਹੁਣ ਇਹਨਾਂ ਦੀ ਪ੍ਰਿੰਟਿੰਗ ਦੇਖੋ। Tista Brand ਬਹੁਤ ਸਭ ਤੋਂ ਇਸ ਟਾਈਮ ਇੱਕ ਨੰਬਰ ਤੇ ਬ੍ਰਾਂਡ ਇਹ ਵਾਲਾ ਜੀ ਆਪਣਾ। ਪ੍ਰਿੰਟ ਕਿੰਨਾ ਪਿਆਰਾ, ਇੰਨੀ ਸੋਹਣੀ ਪ੍ਰਿੰਟਿੰਗ ਹੈ ਇਹਨਾਂ ਦੀ। ਬਟਰ ਕਾਟਨ ਦੇ ਸੂਟ ਹੈ, ਬਹੁਤ ਪਿਆਰਾ ਪ੍ਰਿੰਟ ਤੇ ਇਸ ਦੀ ਬਟਰ ਕਾਟਨ ਦੀ ਬਾਟਮ ਵੀ Tista Brand ਦੀ ਬਾਟਮ ਹੈ ਜੀ। ਬਹੁਤ ਸੋਹਣਾ ਸੂਟ, ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ ਇਹ ਵਾਲੇ ਸੂਟਾਂ ਦਾ। ਤੇ ਇਹਦੇ ਵਿੱਚ ਹੁਣ ਮੈਂ ਤੁਹਾਨੂੰ ਪ੍ਰਿੰਟ ਦਿਖਾਨੀ ਹੈ। ਬਹੁਤ ਪਿਆਰੇ ਪਿਆਰੇ ਪ੍ਰਿੰਟ ਹੈ ਇਹਨਾਂ ਦੇ ਸਾਰਿਆਂ ਦੇ, ਕੋਈ ਡਾਰਕ ਹੈ, ਕੋਈ ਲਾਈਟ ਹੈ। ਸਭ ਤੋਂ ਵਧੀਆ ਫੈਬਰਿਕ ਹੈ। ਮਜੰਟਾ ਕਲਰ ਦੇ ਵਿੱਚ ਬਹੁਤ ਘੱਟ ਆਉਂਦਾ ਹੈ ਜੀ ਐਵੇਂ ਦਾ ਪ੍ਰਿੰਟ। Tista Brand ਦਾ ਸੂਟ ਹੈ ਤੇ ਬਾਟਮ ਵੀ ਨਾਲ Tista Brand ਦੀ ਹੋਏ ਜੀ ਇਹਨਾਂ ਦੀ, ਬਟਰ ਕਾਟਨ ਦੇ ਵਿੱਚ ਬਹੁਤ ਪਿਆਰਾ।
ਨੈਕਸਟ ਪ੍ਰਿੰਟ ਆ ਗਿਆ। ਇਹ ਸਾਰੇ Tista Brand ਦੇ ਆ ਜੀ। Tista Brand ਦੀ ਉਹ ਬਾਟਮ ਹੈ ਇਹਨਾਂ ਦੇ ਨਾਲ। ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਦੇ ਨਾਲ। ਜਿਨ੍ਹਾਂ ਕੋਲ ਸੂਟ ਜਾਣਗੇ, ਤੁਸੀਂ ਰਿਪੀਟ ਮੰਗਣੇ ਆ ਇਹ ਵਾਲੇ ਸੂਟ। ਇਹ ਦੇਖੋ ਕਿੰਨਾ ਪਿਆਰਾ ਗ੍ਰੇ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਵਾਲੇ ਦੀ, ਕੁਛ ਅਲੱਗ ਹੈ ਸਾਰਿਆਂ ਤੋਂ। ਤੇ ਇਹਦੀ ਬਲੂ ਗ੍ਰੇ ਕਲਰ ਦੀ ਉਹ ਬਾਟਮ, Tista Brand ਦੀ ਉਹ ਬਾਟਮ ਹੈ ਜੀ, Tista Brand ਦੀ ਉਹ ਸ਼ਰਟ ਹੈ। ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਤੇ ਨੈਕਸਟ ਸੂਟ ਆ ਗਿਆ। ਕਲਰ ਇੱਕ ਤੋਂ ਇੱਕ ਸੋਹਣੇ ਹੋਣਗੇ, ਬਹੁਤ ਪਿਆਰੀ ਪ੍ਰਿੰਟਿੰਗ ਹੈ ਨਾ ਸੂਟਾਂ ਦੀ। ਇਹ ਦੇਖੋ, ਬਹੁਤ ਸੋਹਣਾ ਮੂੰਗੀਆ ਗ੍ਰੀਨ ਕਲਰ ਜਿਵੇਂ ਹੁੰਦਾ ਉਵੇਂ ਕਲਰ ਹੈ। ਫੁੱਲ ਦੇਖੋ ਜਿਵੇਂ ਹੁਣੇ ਖਿੜ ਕੇ ਆਏ ਆ ਫੁੱਲ, ਐਵੇਂ ਬਾਹਰ ਹੀ ਆ ਜਾਣੇ ਆ ਜਿਵੇਂ ਪ੍ਰਿੰਟ ਤੋਂ। ਇੰਨਾ ਸੋਹਣਾ ਪ੍ਰਿੰਟ ਹੈ ਇਹ ਵਾਲਾ, ਬਹੁਤ ਪਿਆਰੀ ਪ੍ਰਿੰਟਿੰਗ ਹੈ ਨਾ ਸੂਟਾਂ ਦੀ। ਤੇ Tista Brand ਦੀ ਉਹ ਪਲੇਨ ਬਾਟਮ ਨਾਲ, ਬਹੁਤ ਜ਼ਿਆਦਾ ਸੌਫਟ ਬਟਰ ਕਾਟਨ ਤਾਂ ਕਹਿੰਦੇ ਆ ਜੀ ਇਹ ਫੈਬਰਿਕ ਨੂੰ, ਬਟਰ ਕਾਟਨ ਤਾਂ ਵੀ ਇੰਨਾ ਜ਼ਿਆਦਾ ਸੌਫਟ ਫੈਬਰਿਕ ਹੈ, ਪਾਏ ਦਾ ਪਤਾ ਹੀ ਨਹੀਂ ਲੱਗਦਾ ਹੈਗਾ, ਇੰਨਾ ਜ਼ਿਆਦਾ ਸੌਫਟ ਫੈਬਰਿਕ ਹੈ। ਤੇ ਨੈਕਸਟ ਸੂਟ ਆ ਗਿਆ ਬੜਾ ਪਿਆਰਾ ਗਾਜਰੀ ਕਲਰ ਦੇ ਵਿੱਚ, ਪਿੰਕ ਗਾਜਰੀ ਜਿਹਾ ਕਲਰ ਹੈ। ਇਹਨਾਂ ਨਾਲ ਤੁਸੀਂ ਆਪਣੀ ਮਰਜ਼ੀ ਦੇ, ਜਿਨ੍ਹਾਂ ਨੂੰ ਜਿਹੜੇ ਸਟੱਫ ਦਾ ਦੁਪੱਟਾ ਵਧੀਆ ਲੱਗਦਾ, ਉਵੇਂ ਦਾ ਦੁਪੱਟਾ ਤੁਸੀਂ ਆਪਣਾ ਰੈਡੀ ਕਰਾ ਸਕਦੇ ਹੋ ਜੀ। Tista Brand ਦੇ ਸੂਟ ਬਹੁਤ ਪਿਆਰੇ, ਜਿਨ੍ਹਾਂ ਨੇ ਏ ਲਾਈਨ ਲੁੱਕ ਚ ਬਣਾਉਣਾ, ਏ ਲਾਈਨ ਬਣਾ ਲਓ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ। ਨਾਲ Tista Brand ਦੀ ਉਹ ਬਾਟਮ ਨਾਲ ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਸੂਟ ਅੱਜ ਦੇ ਆਪਣੇ। ਤੇ ਨੈਕਸਟ ਹੈਗਾ ਬੜਾ ਪਿਆਰਾ light purple colour, lavender colour, ਬਹੁਤ ਸੋਹਣਾ। ਇਹਦਾ ਵੀ ਪ੍ਰਿੰਟ ਦੇਖੋ। ਜਿਨ੍ਹਾਂ ਨੂੰ ਜ਼ਿਆਦਾ ਭੜਕੀਲੇ ਕਲਰ ਨਹੀਂ ਪਸੰਦ ਤਾਂ ਤੁਸੀਂ ਐਵੇਂ ਦੇ ਸੋਬਰ ਕਲਰ ਵੀ ਲੈ ਸਕਦੇ ਹੋ। ਬਹੁਤ ਪਿਆਰਾ ਕਲਰ ਹੈ ਇਹ। ਨਾਲ ਲਾਈਟ ਪਰਪਲ ਲਵੈਂਡਰ ਕਲਰ ਦੀ ਬਾਟਮ, Tista Brand ਦੀ ਹੋਏ ਜੀ ਬਾਟਮ। ਇਹ ਦੇਖੋ ਕੰਨੀ ਤੇ ਮੈਂਸ਼ਨ ਹੈ, ਇਹ ਨਹੀਂ ਹੈਗਾ ਵੀ ਸ਼ਰਟ ਕਿਸੇ ਹੋਰ ਬ੍ਰਾਂਡ ਦੀ, ਬਾਟਮ ਕਿਸੇ ਹੋਰ ਬ੍ਰਾਂਡ ਦੀ। ਇਹ ਜਿਹੜਾ ਪੂਰਾ ਸੂਟ Tista Brand ਦਾ ਹੁੰਦਾ ਬਟਰ ਕਾਟਨ 'ਚ, ਇਹ ਰੇਟ ਇਸੇ ਕਰਕੇ ਇਹਦਾ ਅਪ ਹੁੰਦਾ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ। ਨੈਕਸਟ ਸੂਟ ਦਿਖਾਉਂਦੇ ਆ। ਇਹ ਦੇਖੋ ਕਿੰਨਾ ਪਿਆਰਾ ਇਹਦਾ ਵੀ ਪ੍ਰਿੰਟ, ਪ੍ਰਿੰਟਿੰਗ ਸਭ ਸਾਰੇ ਬ੍ਰਾਂਡ ਤੋਂ ਅਲੱਗ ਪ੍ਰਿੰਟ ਹੈ ਇਹਨਾਂ ਦਾ, ਅਲੱਗ ਜਿਹਾ ਹੀ ਬਹੁਤ ਪਿਆਰਾ। ਇਹ ਦੇਖੋ ਮਲਟੀ ਕਲਰ ਦੇ ਵਿੱਚ ਬੜਾ ਸੋਹਣਾ।
ਇਹਨਾਂ ਤੇ ਹਲਕਾ ਹਲਕਾ ਬਾਟਮ ਤੇ ਕੁਝ ਹਲਕਾ ਵਰਕ ਕਰਾ ਲਓਗੇ, ਬਹੁਤ ਪਿਆਰੇ ਸੂਟ ਬਣਨੇ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਤੇ ਨਾਲ ਬਾਟਮ ਦੇਖੋ ਮੈਚਿੰਗ। ਇਹ Tista Brand ਦੀ ਹੋਏ ਜੀ ਬਾਟਮ ਨਾਲ ਮੈਚਿੰਗ ਬਾਟਮ, ਬਹੁਤ ਪਿਆਰੇ। ਇਹ ਵਾਲਾ ਸੂਟ ਵੀ ਬਹੁਤ ਸੋਹਣਾ ਹੈ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ। ਜਿਹੜੇ ਇਹ ਵਾਲਾ ਸੂਟ ਮੈਂ ਦਿਖਾਏ ਆ, ਇਹਨਾਂ ਦਾ ਪੱਚੀ ਸੌ ਪ੍ਰਾਈਸ ਹੈ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.